ਮਿਤੀ ਚਾਰ ਸੱਤ ਦੋ ਹਜ਼ਾਰ ਪੱਚੀ ਨੂੰ ਕੋਟ ਸਿੱਖਾਂ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ, ਜਿਸ ਵਿੱਚ ਡਾਕਟਰ ਅਨਿਲ ਕੰਬੋਜ ਜੋ ਆਪਣੇ ਕਲੀਨਿਕ 'ਤੇ ਬੈਠੇ ਸੀ, ਉਹਨਾਂ ਤੇ ਦੋ ਸ਼ੂਟਰਸ ਜੋ ਪੇਸ਼ੈਂਟ ਪੋਜ਼ ਕਰਕੇ ਆਏ ਸੀ, ਉਹਨਾਂ ਵੱਲੋਂ ਉਹਨਾਂ ਉੱਪਰ ਗੋਲੀ ਚਲਾਈਆਂ ਗਈਆਂ।
ਅਦਾਕਾਰਾ Tania ਦੇ ਪਿਤਾ ਅਨਿਲ ਕੰਬੋਜ ਨੂੰ ਕੱਲ੍ਹ ਸ਼ਾਮ ਮੋਗੇ ਦੇ ਵਿੱਚ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਇਸ ਵੇਲੇ ਵੀ ਆਈਸੀਯੂ ਦੇ ਵਿੱਚ ਦਾਖਲ ਨੇ। ਤੇ ਸਭ ਤੋਂ ਪਹਿਲਾ ਬਿਆਨ ਉਹਨਾਂ ਦੀ ਬੇਟੀ Tania ਦਾ ਹੀ ਸਾਹਮਣੇ ਆਉਂਦਾ ਹੈ। ਆਪਣੀ ਟੀਮ ਦੇ ਵੱਲੋਂ ਇੱਕ ਪੋਸਟ ਸਾਂਝਾ ਕਰਵਾਉਂਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਪਰਿਵਾਰ ਦੇ ਉੱਪਰ ਇਸ ਵੇਲੇ ਬਹੁਤ ਦੁੱਖ ਦਾ ਸਮਾਂ ਹੈ, ਬਹੁਤ ਔਖੀ ਘੜੀ ਆ ਉਹਨਾਂ ਦੇ ਲਈ, ਤੇ ਥੋੜ੍ਹੀ ਸਪੇਸ ਦੀ ਜਿਹੜੀ ਉਹਨਾਂ ਨੇ ਮੀਡੀਆ ਕੋਲੋਂ ਮੰਗ ਕੀਤੀ ਵੀ ਉਹਨਾਂ ਨੂੰ ਥੋੜ੍ਹੀ ਸਪੇਸ ਚਾਹੀਦੀ ਹੈ, ਪ੍ਰਾਈਵੇਸੀ ਚਾਹੀਦੀ ਹੈ, ਤਾਂ ਜੋ ਇਹ ਘਟਨਾ ਵਾਪਰੀ ਹੈ ਉਹਨਾਂ ਦੇ ਨਾਲ ਉਹ ਸਭ ਦੇਖ ਸਕਣ, ਜਾਣ ਸਕਣ ਕਿ ਕਿਵੇਂ ਇਹ ਸਭ ਹੋਇਆ। ਤੇ ਉਸ ਤੋਂ ਬਾਅਦ ਹੁਣ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਇਸ ਸਾਰੀ ਘਟਨਾ ਤੋਂ ਬਾਅਦ ਪੁਲਿਸ ਦੀ ਵੀ ਜਾਂਚ ਲਗਾਤਾਰ ਚੱਲ ਰਹੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਵੀ ਆਪਣਾ ਬਿਆਨ ਸਾਂਝਾ ਕੀਤਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਇਸ ਵਿੱਚ ਡਾਕਟਰ ਅਨਿਲ ਕੰਬੋਜ ਦੇ ਉਹਨਾਂ ਨੂੰ ਇੰਜਰਡ ਹੋਏ ਨੇ ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਉਹਨਾਂ ਦੀ ਸਰਜਰੀ ਹੋਈ ਹੈ ਤੇ ਹਜੇ ਉਹ ਆਈਸੀਯੂ 'ਚ ਨੇ। ਇਸ ਲਈ ਅਸੀਂ ਫਰ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਤੇਈ ਦੋ ਹਜ਼ਾਰ ਪੱਚੀ, ਜੋ ਉਹਨਾਂ ਦੇ ਬੇਟਾ ਡਾਕਟਰ ਚਾਹਤ ਹੈ, ਉਹਨਾਂ ਦੇ ਬਿਆਨਾਂ ਤੇ ਅਸੀਂ ਸਟੇਟਮੈਂਟ ਰਜਿਸਟਰ ਕੀਤੀ ਹੈਗੀ ਹੈ ਤੇ ਦੋ ਦੋ ਅਣਪਛਾਤੇ ਜਿਹੜੇ ਨੌਜਵਾਨ ਆ, ਉਹਨਾਂ ਦੇ ਖਿਲਾਫ ਅਸੀਂ ਇਹ ਸਟੇਟਮੈਂਟ ਰਜਿਸਟਰ ਕੀਤੀ, ਜਿਸ ਵਿੱਚ ਜੇ ਕਿਸ ਕੋਈ ਕਨਸਪੀਰੇਸੀ ਹੈਗੀ ਹੈ, ਉਹ ਵੀ ਇਸ ਇਸ ਐਫ ਆਈ ਆਰ the part ਹੈਗੀ ਹੈ। ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਵੱਲੋਂ ਦਸ ਦਸ ਟੀਮਾਂ ਜਿਹੜੀਆਂ ਟੈਕਨੀਕਲ ਤੇ ਇੰਟੈਲੀਜੈਂਸ ਟੀਮ ਜਿਹੜੀਆਂ ਅਸੀਂ ਬਣਾਈਆਂ ਗਈਆਂ ਨੇ, ਜਿਹੜੀਆਂ ਵੱਖ-ਵੱਖ ਸੀਸੀਟੀਵੀ ਫੁਟੇਜ ਅੱਗੇ ਜੋ ਵੀ ਸਾਈਬਰ ਦੀ ਅਸੀਂ ਸਾਈਬਰ ਸੈੱਲ ਦੀ ਵੀ ਹੈਲਪ ਲੈ ਕੇ ਅ, ਅਸੀਂ ਜਿਹੜੀ ਇਹਦੇ ਜਿਹੜੀ ਲੀਡ ਬਾਈ ਲੀਡ ਜਿਹੜੀ ਅਸੀਂ ਕੜੀ ਜੋੜਦੇ ਪਏ ਹੈਗੇ ਆ ਤੇ ਸਾਨੂੰ ਕ੍ਰੈਡੀਬਲ ਲੀਡਸ ਨੇ ਤੇ ਅਸੀਂ ਕਾਫੀ ਨੇੜੇ ਨੇ, ਅਸੀਂ ਸ਼ੂਟਰਾਂ ਨੂੰ ਆਇਡੈਂਟੀਫਾਈ ਕਰ ਲਵਾਂਗੇ ਤੇ ਜਲਦੀ ਉਹਨਾਂ ਨੂੰ ਅਸੀਂ ਪਕੜ ਕੇ ਉਹਨਾਂ ਨੂੰ ਅਸੀਂ ਜਿਹੜੀ ਇਸ ਕਨਸਪੀਰੇਸੀ ਨੂੰ ਜਿਹੜਾ ਹੈਗਾ ਅਸੀਂ ਉਜਾਗਰ ਕਰਾਂਗੇ। ਜਿਹੜੇ ਡਾਕਟਰ ਅਨਿਲ ਕੰਬੋਜ ਨੇ, ਹਜੇ ਉਹ ਕ੍ਰਿਟੀਕਲ ਨੇ ਤੇ ਹਜੇ ਹਸਪੀਟਲ ਨੇ। ਅ, ਸਾਡੇ ਵੱਲੋਂ ਜਿਹੜੀ ਡਾਕਟਰ ਸਾਹਿਬ ਨਾਲ ਤ- ਤ- ਅ, ਤਾਲਮੇਲ ਕੀਤਾ ਜਾ ਰਿਹਾ ਹੈਗਾ, ਅਸੀਂ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਹੈਲਥ ਹੈਗੀ ਉਹ ਮੋਨੀਟਰ ਕਰਦੇ ਪਏ ਹੈਗੇ।